S K M ਨੇ ਚਾਰ ਜਨਵਰੀ ਨੂੰ ਦੋ ਥਾਵਾਂ ਉੱਤੇ ਕਿਸਾਨ ਮਹਾਪੰਚਾਇਤਾਂ ਸੱਦੀਆਂ। ਐਸ ਕੇ ਐਮ ਦੇ ਦੋਵੇਂ ਧੜਿਆਂ ਨੂੰ ਇਸ ਤੋਂ ਬਚਣਾ ਚਾਹੀਦਾ ਸੀ ਅਤੇ ਬਚਿਆ ਵੀ ਜਾ ਸਕਦਾ ਸੀ। ਇੱਕ ਕਿਸਾਨ ਮਹਾਪੰਚਾਇਤ khanauri border ਉੱਤੇ, ਜਿੱਥੇ ਕਿਸਾਨ ਆਗੂ ਜਗਜੀਤ ਸਿੰਘ dallewal ਮਰਨ ਵਰਤ ਉੱਤੇ ਬੈਠੇ ਨੇ, ਉਹਨਾਂ ਦੇ ਚਾਲੀ ਦਿਨ ਪੂਰੇ ਹੋਣ ਉੱਤੇ, ਦੂਜੀ ਕਿਸਾਨ ਮਹਾਪੰਚਾਇਤ haryana ਦੇ ਟੋਹਾਣਾ ਵਿੱਚ। ਐਸ ਕੇ ਐਮ ਦੇ ਇਸ ਧੜੇ ਵਾਲੇ ਕਿਸਾਨ ਆਗੂ ਤਾਂ dallewal ਦੇ ਮੁੱਦੇ ਉੱਤੇ ਮੁੱਖ ਮੰਤਰੀ bhagwant mann ਤੋਂ ਧਰਨਾ ਦੇਣ ਦੀ ਮੰਗ ਰੱਖ ਰਹੇ ਨੇ। ਇਸੇ ਦੌਰਾਨ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੇ ਸੂਬਿਆਂ ਦੇ ਖੇਤੀ ਮੰਤਰੀਆਂ ਦੀ ਮੀਟਿੰਗ ਬੁਲਾ ਲਈ ਹੈ, ਜਿਸ ਵਿੱਚ ਪੰਜਾਬ ਦੇ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੀ ਸ਼ਾਮਲ ਹੋਣਗੇ। ਉਹ ਇਸ ਮੀਟਿੰਗ ਵਿੱਚ ਮਰਨ ਵਰਤ ਉੱਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ dallewal ਦਾ ਮੁੱਦਾ ਉਠਾ ਸਕਦੇ ਨੇ। ਟੋਹਾਣਾ ਵਾਲੀ ਕਿਸਾਨ ਮਹਾਪੰਚਾਇਤ ਦੀ ਤਿਆਰੀ ਲਈ ਐਸ ਕੇ ਐਮ ਦੀ ਅਹਿਮ ਮੀਟਿੰਗ ਅੱਜ ਲੁਧਿਆਣਾ ਵਿਖੇ ਹੋਈ, ਜਿਸ ਵਿੱਚ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ, ਰੁਲਦੂ ਸਿੰਘ ਮਾਨਸਾ, ਹਰਿੰਦਰ ਸਿੰਘ ਲੱਖੋਵਾਲ ਸਮੇਤ ਹੋਰ ਕਿਸਾਨ ਆਗੂ ਸ਼ਾਮਲ ਹੋਏ। ਇਹਨਾਂ ਕਿਸਾਨ ਆਗੂਆਂ ਨੇ ਆਮ ਲੋਕਾਂ ਅਤੇ ਕਿਸਾਨਾਂ ਨੂੰ ਵੱਡੀ ਗਿਣਤੀ ਵਿੱਚ ਟੋਹਾਣਾ ਵਿਖੇ ਪਹੁੰਚਣ ਦਾ ਸੁਨੇਹਾ ਲਾਇਆ। ਉਧਰ khanauri ਤੋਂ ਜਗਜੀਤ ਸਿੰਘ dallewal, ਸਰਵਨ ਸਿੰਘ ਪੰਧੇਰ, ਕਾਕਾ ਸਿੰਘ ਕੋਟੜਾ ਸਮੇਤ ਹੋਰਨਾਂ ਕਿਸਾਨ ਆਗੂਆਂ ਨੇ ਵੀ ਕਿਸਾਨਾਂ ਨੂੰ khanauri ਪਹੁੰਚਣ ਦੀ ਅਪੀਲ ਕੀਤੀ। ਜਗਜੀਤ ਸਿੰਘ dallewal ਨੇ ਤਾਂ ਭਾਵੁਕ ਅਪੀਲ ਵਿੱਚ ਇਹ ਵੀ ਆਖਿਆ ਕਿ ਉਹ ਪੁਰਾਣੇ ਐਸ ਕੇ ਐਮ ਵਾਲੇ ਸਾਥੀਆਂ ਨੂੰ ਵੀ ਉੱਥੇ ਦੇਖਣਾ ਚਾਹੁੰਦੇ ਨੇ। sanyukat kisan morcha ਨੇ ਜਦੋਂ ਤਿੰਨ ਖੇਤੀ ਕਾਨੂੰਨਾਂ ਖਿਲਾਫ ਲਾਮਿਸਾਲ ਸੰਘਰਸ਼ ਲੜਿਆ ਅਤੇ ਜਿੱਤਿਆ ਤਾਂ ਇਹ ਬਹੁਤ ਵੱਡੀ ਤਾਕਤ ਬਣ ਕੇ ਉੱਭਰਿਆ, ਪਰ ਹੁਣ ਇਹ ਵੀ ਸਿਆਸੀ ਧਿਰਾਂ ਵਾਂਗ ਪਾਟੋ ਧਾੜ ਦਾ ਸ਼ਿਕਾਰ ਹੋ ਚੁੱਕਿਆ ਹੈ। ਕਿਸਾਨੀ ਮੰਗਾਂ ਅਤੇ ਮੁੱਦਿਆਂ ਉੱਤੇ ਇਕਜੁੱਟਤਾ ਨਾਲ ਪੂਰੀ ਤਰ੍ਹਾਂ ਧਿਆਨ ਕੇਂਦਰਿਤ ਕਰਨ ਦੀ ਥਾਂ ਅਕਸਰ ਬੇਲੋੜੇ ਮੁੱਦੇ ਛੋਹੇ ਜਾ ਰਹੇ ਨੇ, ਜਿਵੇਂ ਹੁਣ ਗਾਇਕ ਅਦਾਕਾਰ ਦਿਲਜੀਤ ਦੋਸਾਂਝ ਨੂੰ ਵਿੱਚ ਘੜੀਸਿਆ ਜਾ ਰਿਹਾ ਹੈ। ਦਿਲਜੀਤ ਦੋਸਾਂਝ ਦੇ ਪ੍ਰਧਾਨ ਮੰਤਰੀ ਨਰਿੰਦਰ modi ਨਾਲ ਮੁਲਾਕਾਤ ਕਰਨ ਉੱਤੇ ਉੱਠੇ ਵਿਵਾਦ ਦੀ ਬਾਅਦ ਵਿੱਚ ਗੱਲ ਕਰਾਂਗੇ। ਪਹਿਲਾਂ ਚਾਰ ਜਨਵਰੀ ਨੂੰ ਦੋ ਥਾਈਂ ਸੱਦੀਆਂ ਕਿਸਾਨ ਮਹਾਪੰਚਾਇਤਾਂ ਦੀ ਗੱਲ ਕਰਦੇ ਹਾਂ। ਆਮ ਲੋਕਾਂ ਅਤੇ ਕਿਸਾਨਾਂ ਨੂੰ ਇਸ ਨਾਲ ਕੋਈ ਮਤਲਬ ਨਹੀਂ ਕਿ ਕਿਹੜਾ ਐਸ ਕੇ ਐਮ ਸਿਆਸੀ ਹੈ ਅਤੇ ਕਿਹੜਾ ਗੈਰ ਸਿਆਸੀ। ਜਦੋਂ ਤੁਹਾਡਾ ਨਿਸ਼ਾਨਾ ਇੱਕ ਹੈ, ਮੰਗਾਂ ਇੱਕ ਨੇ, ਤਾਂ ਲੜਾਈ ਵੱਖੋ ਵੱਖ ਕਿਉਂ? ਚਲੋ ਲੜਾਈ ਵਿਚਾਰਕ ਮਤਭੇਦਾਂ ਅਤੇ ਹੋਰਨਾਂ ਵਖਰੇਵਿਆਂ ਕਰਕੇ ਵੱਖ-ਵੱਖ ਲੜੀ ਜਾ ਸਕਦੀ ਹੈ, ਪਰ ਲੋਕਾਂ ਦਾ ਇਮਤਿਹਾਨ ਕਿਉਂ ਲਿਆ ਜਾ ਰਿਹਾ ਹੈ? ਜਿਹੜੇ ਜਾਗਦੀ ਜ਼ਮੀਰ ਵਾਲੇ ਲੋਕ ਕਿਸਾਨ ਸੰਘਰਸ਼ ਵਿੱਚ ਪੁੱਜਦੇ ਰਹੇ ਨੇ ਅਤੇ ਹੁਣ ਵੀ ਪੁੱਜਦੇ ਨੇ, ਉਹਨਾਂ ਲਈ ਔਖਾ ਹੋ ਜਾਂਦਾ ਹੈ ਕਿ ਇੱਕੋ ਦਿਨ ਉਹ ਕਿਹੜੀ ਕਿਸਾਨ ਮਹਾਪੰਚਾਇਤ ਵਿੱਚ ਸ਼ਾਮਲ ਹੋਣ। ਨਾ ਭੁੱਲੋ ਕਿ ਇਹਨਾਂ ਆਮ ਲੋਕਾਂ ਤੇ ਆਮ ਕਿਸਾਨਾਂ ਦੇ ਸਿਰ ਉੱਤੇ ਹੀ ਐਸ ਕੇ ਐਮ ਮਜ਼ਬੂਤ ਹੋਇਆ ਅਤੇ ਤੁਸੀਂ ਕਿਸਾਨ ਨੇਤਾ ਵਜੋਂ ਵੱਡੇ ਹੋਏ ਹੋ। ਜੇਕਰ ਇਹ ਕਿਸਾਨ ਮਹਾਪੰਚਾਇਤਾਂ ਵੱਖੋ ਵੱਖ ਕਰਨੀਆਂ ਸਨ ਤਾਂ ਵਿਚਕਾਰ ਕੁਝ ਦਿਨਾਂ ਦਾ ਵਕਫਾ ਵੀ ਪਾਇਆ ਜਾ ਸਕਦਾ ਸੀ। ਕਿਤੇ ਤੁਸੀਂ ਵੀ ਸਿਆਸੀ ਧਿਰਾਂ ਵਾਂਗ ਸ਼ਕਤੀ ਪ੍ਰਦਰਸ਼ਨ ਵਿੱਚ ਤਾਂ ਨਹੀਂ ਪੈ ਗਏ? ਲੁਧਿਆਣਾ ਵਿੱਚ ਐਸ ਕੇ ਐਮ ਦੀ ਮੀਟਿੰਗ ਵਿੱਚ dallewal ਦੀ ਹਮਾਇਤ ਦੀ ਵੀ ਗੱਲ ਕੀਤੀ ਗਈ। ਉਧਰ dallewal ਨੇ ਵੀ ਇਹਨਾਂ ਆਗੂਆਂ ਨੂੰ ਦੇਖਣ ਦੀ ਇੱਛਾ ਜ਼ਾਹਿਰ ਕੀਤੀ। ਫਿਰ ਇਹ ਮਤਭੇਦ ਅਤੇ ਵਖਰੇਵੇਂ ਕਾਹਦੇ ਲਈ? ਐਸ ਕੇ ਐਮ ਦੇ ਦੋਵੇਂ ਧੜੇ ਮੋਰਚੇ ਤੇ ਕਿਸਾਨ ਜਥੇਬੰਦੀਆਂ ਵਿੱਚ ਫੁੱਟ ਪਾਉਣ ਦਾ ਠੀਕਰਾ ਸਰਕਾਰ ਅਤੇ ਸਰਕਾਰੀ ਏਜੰਸੀਆਂ ਦੇ ਸਿਰ ਉੱਤੇ ਭੰਨ ਰਹੇ ਨੇ, ਪਰ ਇਹ ਸਮਝਣ ਦਾ ਫਾਇਦਾ ਕੀ ਜੇ ਤੁਸੀਂ ਫੇਰ ਵੀ ਇਕੱਠੇ ਨਹੀਂ ਹੋ ਰਹੇ? ਅਸਲ ਵਿੱਚ ਪਹਿਲਾਂ ਇਹ ਸਾਰੇ ਕਿਸਾਨ ਆਗੂ ਅਤੇ ਕਿਸਾਨ ਜਥੇਬੰਦੀਆਂ ਲੋਕਾਂ ਦੇ ਦਬਾਅ ਸਦਕਾ ਹੀ ਇਕੱਠੇ ਸਨ, ਅਤੇ ਹੁਣ ਵੀ ਲੋਕਾਂ ਨੂੰ ਹੀ ਦਬਾਅ ਬਣਾਉਣਾ ਪੈਣਾ ਤਾਂ ਜੋ ਐਮਐਸਪੀ ਸਮੇਤ ਹੋਰ ਸਾਂਝੇ ਕਿਸਾਨੀ ਮੁੱਦਿਆਂ ਉੱਤੇ ਇਹ ਸਾਰੇ ਇੱਕ ਹੋ ਕੇ ਚੱਲਣ। ਦੇਖੋ ਸਰਵਨ ਸਿੰਘ ਪੰਧੇਰ ਅਤੇ ਜਗਜੀਤ ਸਿੰਘ dallewal ਨੇ ਕਿਸਾਨ ਮਹਾਪੰਚਾਇਤ ਵਿੱਚ ਸ਼ਮੂਲੀਅਤ ਦੇ ਸੱਦੇ ਸਮੇਂ ਕਿਸਾਨਾਂ ਨੂੰ ਕੀ ਸੁਨੇਹਾ ਦਿੱਤਾ।
जब तीन करोड़ पंजाबियों ने पंजाब बंद करके दिखा दिया तो सारी सरकारें पीछे हट गई, अब पूरा पंजाब केंद्र के विरुद्ध खड़ा हो गया। हमारा आंदोलन ना तो पंजाब सरकार के खिलाफ है, ना haryana सरकार के खिलाफ है। दूसरा, जो आज पंचकूला में मीटिंग हो रही है, जो सुप्रीम कोर्ट की हाई पावर कमेटी, कोई हाई पावर नहीं भाई, टर्म ऑफ कंडीशन पढ़ लीजिए, और उन्होंने सिफारिश अपनी पहले सुप्रीम कोर्ट में रख दी है। अब आंदोलन में फूट डालने के लिए आज उनकी मीटिंग बुलाई गई थी। दोनों फोरमों ने निर्णय लिया था कि हम लोग बिल्कुल मीटिंग में शामिल नहीं होंगे, अब किसी किस्म की मीटिंग में जाएंगे नहीं। जो उ, उ, उनकी जो टर्म ऑफ कंडीशन है वो हमें जाने के लिए आज्ञा नहीं देती है। इसी के साथ साथ ये भी दोनों फोरमों ने निर्णय ले लिया कि jagjit singh dallewal जी किसी किस्म की मेडिकल सहायता नहीं लेंगे। ये विषय अदालतों का नहीं है, modi सरकार स्वयं बात करे। इसी के साथ साथ जो khanauri border पर बड़ी महापंचायत हो रही है, यह भी delhi दरबार को हिला के रख देगी। सभी पंजाबी khanauri border पर, देशवासी khanauri border पर पहुंचे कल की महापंचायत में। उसके बाद छह को शंभू border के ऊपर गुरु गोबिंद सिंह जी का प्रकाश दिवस है, वो धूमधाम से हम लोग मनाएंगे। और जो गुरु गोबिंद सिंह जी का कहना है, मानस की जात सभी एक पहचान वो।
किसान भाइयों, राम राम, सत श्री अकाल। आप सबको पता है कि एमएसपी की लड़ाई लड़ी जा रही है। जो जो देश के लोग इस एमएसपी की लड़ाई का हिस्सा हैं और और मजबूती से इस लड़ाई को लड़ना और जीतना चाहते हैं, उन सब से मेरी हाथ जोड़ के निवेदन है कि मैं आप सबसे चार तारीख को, चार जनवरी को khanauri border पे आप सबको देखना चाहता हूँ, आप सबके दर्शन करना चाहता हूँ। चार तारीख को khanauri border पे आप सब ने वहाँ पे मुझे दर्शन देने की कृपालता करनी। मैं आपका बहुत बहुत आभारी होऊंगा।
ਲੁਧਿਆਣਾ ਵਿਖੇ sanyukat kisan morcha ਵੱਲੋਂ ਚਾਰ ਜਨਵਰੀ ਨੂੰ ਟੋਹਾਣਾ ਅਤੇ ਨੌਂ ਜਨਵਰੀ ਨੂੰ ਮੋਗਾ ਵਿੱਚ ਕਿਸਾਨ ਮਹਾਪੰਚਾਇਤ ਸੰਬੰਧੀ ਮੀਟਿੰਗ ਕੀਤੀ ਗਈ, ਜਿਸ ਵਿੱਚ ਰੁਲਦੂ ਸਿੰਘ ਮਾਨਸਾ, ਜੋਗਿੰਦਰ ਸਿੰਘ ਉਗਰਾਹਾਂ, ਬਲਦੇਵ ਸਿੰਘ ਨਿਹਾਲਗੜ੍ਹ, ਹਰਿੰਦਰ ਸਿੰਘ ਲੱਖੋਵਾਲ ਵੀ ਸ਼ਾਮਲ ਹੋਏ। ਇਸ ਸਮੇਂ skm ਨੇ khanauri border ਉੱਤੇ ਮਰਨ ਵਰਤ ਉੱਤੇ ਬੈਠੇ ਕਿਸਾਨ ਆਗੂ jagjit singh dallewal ਦੀ ਸਿਹਤ ਉੱਤੇ ਚਿੰਤਾ ਪ੍ਰਗਟਾਈ ਅਤੇ ਉਹਨਾਂ ਨੂੰ ਹਮਾਇਤ ਦਾ ਵੀ ਐਲਾਨ ਕੀਤਾ। ਕਿਸਾਨ ਆਗੂਆਂ ਨੇ ਸੁਪਰੀਮ ਕੋਰਟ ਵੱਲੋਂ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਬਣਾਈ ਗਈ ਹਾਈ ਪਾਵਰ ਕਮੇਟੀ ਨਾਲ ਮੀਟਿੰਗ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਅਜਿਹਾ ਹੀ ਇਨਕਾਰ ਸਰਵਨ ਸਿੰਘ ਪੰਧੇਰ ਨੇ ਵੀ ਦੂਜੇ ਪਾਸੇ ਕੀਤਾ ਹੈ। ਕਿਸਾਨ ਆਗੂਆਂ ਨੇ ਆਖਿਆ ਕਿ ਇਸ ਵਿੱਚ ਉਹਨਾਂ ਦੀਆਂ ਮੰਗਾਂ ਨਾਲ ਸੰਬੰਧਿਤ ਕੋਈ ਵੀ ਮੁੱਦਾ ਨਹੀਂ ਹੈ। ਉਹਨਾਂ ਆਖਿਆ ਕਿ ਸੁਪਰੀਮ ਕੋਰਟ ਕਮੇਟੀ ਬਣਾਉਣ ਦੀ ਬਜਾਏ ਸਿੱਧੇ ਤੌਰ ਉੱਤੇ ਕੇਂਦਰ ਸਰਕਾਰ ਨੂੰ ਹੁਕਮ ਜਾਰੀ ਕਰੇ ਕਿ ਕੇਂਦਰ ਸਰਕਾਰ ਕਿਸਾਨਾਂ ਨਾਲ ਗੱਲਬਾਤ ਕਰੇ। ਦੋ ਘੰਟੇ ਚੱਲੀ ਮੀਟਿੰਗ ਤੋਂ ਬਾਅਦ ਗੱਲਬਾਤ ਕਰਦੇ ਹੋਏ ਕਿਸਾਨ ਆਗੂਆਂ ਨੇ ਆਖਿਆ ਕਿ ਮੋਗਾ ਦੀ ਮਹਾਪੰਚਾਇਤ ਵਿੱਚ ਫੈਸਲਾ ਲਿਆ ਜਾਏਗਾ ਕਿ ਅਗਲੀ ਰਣਨੀਤੀ ਕੀ ਹੋਏਗੀ। ਉਹਨਾਂ ਮੰਗ ਕੀਤੀ ਕਿ ਜਗਜੀਤ ਸਿੰਘ dallewal ਦੇ ਮੁੱਦੇ ਉੱਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕਿਸਾਨ ਆਗੂਆਂ ਨੂੰ ਨਾਲ ਲੈ ਕੇ ਕੇਂਦਰ ਸਰਕਾਰ ਖਿਲਾਫ ਧਰਨਾ ਦੇਣ ਤਾਂ ਜੋ ਕਿਸਾਨਾਂ ਦੀ ਸੁਣਵਾਈ ਕੇਂਦਰ ਸਰਕਾਰ ਕਰ ਸਕੇ। ਉਹਨਾਂ ਇਹ ਵੀ ਕਿਹਾ ਕਿ ਕਿਸਾਨਾਂ ਦੇ ਹੱਕ ਵਿੱਚ ਕੋਈ ਵੀ ਸਿਆਸੀ ਪਾਰਟੀ ਅੱਗੇ ਨਹੀਂ ਆ ਰਹੀ। ਉਹਨਾਂ ਇਸ ਗੱਲ ਨੂੰ ਵੀ ਮੰਨਿਆ ਕਿ ਕੇਂਦਰ ਸਰਕਾਰ ਅਤੇ ਏਜੰਸੀਆਂ ਦੇ ਕਾਰਨ ਹੀ ਜਥੇਬੰਦੀਆਂ ਵਿੱਚ ਆਪਸੀ ਮਤਭੇਦ ਉੱਭਰੇ ਨੇ, ਇਸੇ ਕਰਕੇ ਕਿਸਾਨ ਅੰਦੋਲਨ ਕਮਜ਼ੋਰ ਵੀ ਹੋ ਰਿਹਾ ਹੈ। ਉਹਨਾਂ ਕਿਹਾ ਕਿ ਹੁਣ ਕਿਸਾਨ ਜਥੇਬੰਦੀਆਂ ਨੂੰ ਏਕਾ ਕਰਨ ਦੀ ਲੋੜ ਹੈ। ਦਿਲਜੀਤ ਸਿੰਘ ਦੋਸਾਂਝ ਬਾਰੇ ਗੱਲ ਕਰਨ ਤੋਂ ਪਹਿਲਾਂ ਦੇਖੋ ਅੱਜ ਜੋਗਿੰਦਰ ਸਿੰਘ ਉਗਰਾਹਾਂ ਅਤੇ ਰੁਲਦੂ ਸਿੰਘ ਮਾਨਸਾ ਨੇ ਐਸ ਕੇ ਐਮ ਦੀ ਮੀਟਿੰਗ ਮਗਰੋਂ ਕਿਹੜੀ ਜਾਣਕਾਰੀ ਸਾਂਝੀ ਕੀਤੀ ਅਤੇ ਅਗਲੇ ਸੰਘਰਸ਼ ਬਾਰੇ ਕੀ ਬੋਲੇ।
ਅਸੀਂ ਅੱਜ ਪੰਜਾਬ ਦੀਆਂ ਸੰਯੁਕਤ ਮੋਰਚੇ ਨਾਲ ਸੰਬੰਧਿਤ ਜਥੇਬੰਦੀਆਂ ਨੇ ਦੋ ਪ੍ਰੋਗਰਾਮ ਦਿੱਤੇ ਹੈ। ਸੰਯੁਕਤ ਮੋਰਚਾ ਆਲ ਇੰਡੀਆ ਦੇ ਦਿਸ਼ਾ ਨਿਰਦੇਸ਼ ਤੇ ਇੱਕ ਟੋਹਾਣੇ ਦੇ ਵਿੱਚ ਚਾਰ ਤਰੀਕ ਨੂੰ, ਯਾਨੀ ਕੱਲ੍ਹ ਨੂੰ ਮਹਾਪੰਚਾਇਤ ਕਰ ਰਹੇ ਹਾਂ। ਦੂਜੀ ਅਸੀਂ ਮੋਗੇ ਦੇ ਵਿੱਚ ਇੱਕ ਮਹਾਪੰਚਾਇਤ ਕਰ ਰਹੇ ਹਾਂ, ਬਹੁਤ ਵੱਡੀ। ਇਹ ਦੋਨੇ ਮਹਾਪੰਚਾਇਤਾਂ ਜਿਹੜਾ ਇੱਕ ਨਵਾਂ ਡਰਾਫਟ ਭੇਜਿਆ ਕੇਂਦਰ ਨੇ ਸਟੇਟਾਂ ਨੂੰ ਪੱਚੀ ਨਵੰਬਰ ਨੂੰ, ਉਹਨੂੰ ਰੱਦ ਕਰਾਉਣ ਦੀ ਖਾਤਰ, ਕਿਉਂਕਿ ਉਹ ਉਹੀ ਹੈ ਜਿਹੜੇ ਪਹਿਲਾਂ ਕਾਲੇ ਕਾਨੂੰਨ ਆਏ ਸੀ, ਦੂਜੇ ਉਹ ਟੇਢੇ ਢੰਗ ਨਾਲ ਉਹ ਸਟੇਟਾਂ ਰਾਹੀਂ ਸਰਕਾਰ ਉਹਨੂੰ ਲਾਗੂ ਕਰਾਉਣ ਵਾਸਤੇ ਤਾਹੂ ਹੈ, ਉਹਨੂੰ ਰੱਦ ਕਰਾਉਣ ਦੀ ਖਾਤਰ ਅਸੀਂ ਇਹ ਪ੍ਰੋਗਰਾਮ ਦਿੱਤੇ। ਦੂਜਾ ਇਹ ਹੈ ਵੀ ਜਿਹੜਾ khanauri ਤੇ ਸ਼ੰਭੂ border ਤੇ ਕਿਸਾਨ ਬੈਠੇ ਨੇ, ਉਹਨਾਂ ਨੂੰ ਤੇ ਅੱਥਰੂ ਗੈਸ ਦੇ ਗੋਲੇ ਮਾਰੇ ਨੇ, ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ, delhi ਜਾਣ ਤੋਂ, ਉਹਨਾਂ ਦੇ ਜਮਹੂਰੀ ਹੱਕ ਨੂੰ ਕੁਚਲਿਆ। ਉਹ ਅਸੀਂ ਸਰ ਕੇਂਦਰ ਸਰਕਾਰ ਤੇ ਰਾਜ ਸਰਕਾਰ ਦੀ ਨਿੰਦਾ ਕਰਦੇ ਹਾਂ। ਤੀਜਾ ਜਿਹੜਾ khanauri border ਤੇ dallewal ਸਾਹਿਬ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦਾ ਅੱਜ ਮੇਰੇ ਖਿਆਲ ਚ ਅਠੱਤੀਵਾਂ ਉਨਤਾਲੀਵਾਂ ਦਿਨ ਹੈ ਤੇ ਉਹਨੂੰ ਸਰਕਾਰ ਉਹਦੀ ਗੱਲ ਨਹੀਂ ਸੁਣ ਰਹੀ, ਉਹਨਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ ਤੇ ਸੁਪਰੀਮ ਕੋਰਟ ਨੂੰ ਮੂਹਰੇ ਲਾਇਆ ਹੋਇਆ। ਸੁਪਰੀਮ ਕੋਰਟ ਕੇਂਦਰ ਸਰਕਾਰ ਦਾ ਜੋ ਰੋਲ ਸੀ ਉਹ ਕਰ ਰਿਹਾ ਹੈ, ਉਹ ਕੇਂਦਰ ਸਰਕਾਰ ਨੂੰ ਨਹੀਂ ਇਸ਼ਾਰਾ ਕਰ ਰਿਹਾ ਵੀ ਤੁਸੀਂ ਇਹਨਾਂ ਦੀਆਂ ਗੱਲਾਂ ਸੁਣੋ, ਤੇ ਸਟੇਟ ਦੇ ਦਬਾਅ ਦੇ ਰਿਹਾ ਪੰਜਾਬ ਗੌਰਮੈਂਟ ਤੇ ਵੀ ਤੁਸੀਂ ਐਂ ਕਰੋ, ਤੁਸੀਂ ਐਂ ਕਰੋ, ਜਾਣੀ ਨਾ haryana ਸਰਕਾਰ ਨੂੰ ਨਾ ਹੀ ਕੇਂਦਰ ਸਰਕਾਰ ਨੂੰ। ਸੋ ਕੋਰਟ ਇਹ ਕਹਿ ਸਕਦੇ ਆ ਵੀ ਤੁਸੀਂ ਇਹਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨਦੇ ਭਾਈ, ਗਰੰਟੀ ਕਾਨੂੰਨ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਜਾਂ ਤੁਸੀਂ ਇਹਨਾਂ ਦੀ ਜੇ ਮੀਟਿੰਗ ਸੱਦਦੇ ਨੇ, ਉਹ ਮੀਟਿੰਗ ਦੀ ਗੱਲ ਕਰਦੇ ਨੇ, ਤਾਂ ਮੀਟਿੰਗ ਗੱਲ ਕਰਨ ਵਾਸਤੇ ਕੇਂਦਰ ਨੂੰ ਕੀ ਸਮੱਸਿਆ ਹੈ? ਜਾਣੀ ਇਹ ਗੈਰ ਜ਼ਿੰਮੇਵਾਰੀ ਜਿਹੜੀ ਕਾਰਵਾਈ ਹੋ ਰਹੀ ਹੈ, ਕੇਂਦਰ ਸਰਕਾਰ ਬਿਲਕੁਲ ਚੁੱਪ ਹੈ ਤੇ ਉਹਦੀ ਜਗ੍ਹਾ ਤੇ ਸੁਪਰੀਮ ਕੋਰਟ ਬੋਲ ਰਿਹਾ। ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਦੋ ਪ੍ਰੋਗਰਾਮ ਕਰ ਰਹੇ ਹਾਂ।
ਤੇ ਅਗਲੇ ਅਸੀਂ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਦੇਖਾਂਗੇ, ਹਾਲਤਾਂ ਮੁਤਾਬਕ ਫੈਸਲਾ ਲੈਣ ਦੀ ਸੋਚ ਰਹੇ ਹਾਂ ਅਸੀਂ। ਅਗਲੀ ਮੀਟਿੰਗ ਅਸੀਂ ਫਿਰ ਸੋਚ ਕੇ ਕੋਈ ਐਲਾਨ ਕਰਾਂਗੇ।
ਇੱਕ ਤਰ੍ਹਾਂ ਸਮਝ ਲਓ ਜਿਹੜਾ ਅੰਦੋਲਨ ਚੱਲ ਰਿਹਾ ਹੈ ਉਹਦੀ ਹਮਾਇਤੀ ਹੈ, ਚਾਹੇ ਅਸੀਂ ਪੰਜਾਬ 'ਚ ਵੱਡੇ ਇਕੱਠ ਕਰ ਰਹੇ ਹਾਂ ਚਾਹੇ ਲੜ ਰਹੇ ਹਾਂ। ਅਸੀਂ ਦੋਸ਼ੀ ਸਮਝਦੇ ਹਾਂ haryana ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ। ਉਹ ਮਤਲਬ ਉਧਰ ਸਾਡੀਆਂ ਕੋਰਟਾਂ ਵੀ ਉਧਰ ਮੂੰਹ ਨਹੀਂ ਕਰਦੀਆਂ, ਉਹ ਕੱਲਾ ਪੰਜਾਬ ਸਰਕਾਰ ਕੰਨੀ ਮੂੰਹ ਰੱਖਦੀਆਂ। ਅਸੀਂ ਕਹਿੰਦੇ ਹਾਂ ਉਹ ਸੈਂਟਰ ਤੇ ਦਬਾਅ ਪਾਉਣ, ਸੈਂਟਰ ਉਸ ਕਿਸਾਨਾਂ ਦੀ ਗੱਲ ਸੁਣੇ। ਇੱਕ dallewal ਸਾਹਿਬ ਨੇ ਬਹੁਤ ਵਧੀਆ ਵੱਡੀ ਗੱਲ ਕਹੀ ਹੈ, ਉਹ ਕਹਿੰਦਾ ਵੀ ਜੇ ਸਰਕਾਰ ਸਾਡੇ ਨਾਲ ਸੈਂਟਰ ਗੱਲਬਾਤ ਸ਼ੁਰੂ ਕਰ ਲੇ ਤਾਂ ਮੈਂ ਮੈਡੀਕਲ ਲੈ ਸਕਦਾ। ਇਹ ਆਈ ਆ ਸਾਰੇ ਮਤਲਬ ਤੇ ਸਰਕਾਰ ਮਤਲਬ ਉਹਦੇ ਨਾਲ ਗੱਲਬਾਤ, ਸਰਕਾਰ ਦਾ ਕੀ ਭਾਰ ਲੱਗਦਾ? ਗੱਲਬਾਤ ਤੇ ਸੱਦੇ ਸੈਂਟਰ ਸਰਕਾਰ ਤੇ ਸਾਡਾ ਸਾਥੀ ਮੈਡੀਕਲ ਲਵੇ, ਉਹਦੀ ਜਾਨ ਬਚੇ। ਅਸੀਂ ਸਾਰਾ ਮੋਰਚਾ ਸਾਡਾ ਪੂਰਾ ਚਿੰਤਾ ਦੇ ਵਿੱਚ ਆ ਵੀ dallewal ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ, ਸੈਂਟਰ ਸਰਕਾਰ ਨੂੰ ਉਹਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਇਹ ਤੇ ਸਾਡਾ ਸਾਰਾ ਜ਼ੋਰ ਲੱਗਿਆ।
ਹੁਣ ਗੱਲ ਕਰਦੇ ਹਾਂ ਦਿਲਜੀਤ ਦੋਸਾਂਝ ਦੀ। ਦਿਲਜੀਤ ਇਸ ਸਮੇਂ ਵੱਡਾ ਸਟਾਰ ਬਣ ਚੁੱਕਿਆ ਹੈ। ਅੰਬਾਨੀਆਂ ਦੇ ਵਿਆਹ ਦੇ ਪ੍ਰੋਗਰਾਮ ਕਰਨ ਤੋਂ ਬਾਅਦ ਅਤੇ ਕਈ ਮੁਲਕਾਂ ਦੇ ਟੂਰ ਤੋਂ ਬਾਅਦ ਇੰਡੀਆ ਦਾ ਟੂਰ ਮੁਕੰਮਲ ਕਰਨ ਉਪਰੰਤ ਦਿਲਜੀਤ ਦੀਆਂ ਧੁੰਮਾਂ ਪੈ ਰਹੀਆਂ ਨੇ। ਲੁਧਿਆਣਾ ਵਿਖੇ ਸਾਲ ਦੀ ਆਖਰੀ ਸ਼ਾਮ ਅਤੇ ਨਵੇਂ ਸਾਲ ਦੀ ਆਮਦ ਮੌਕੇ ਪ੍ਰੋਗਰਾਮ ਕਰਨ ਮਗਰੋਂ ਚੜ੍ਹਦੇ ਸਾਲ ਦਿਲਜੀਤ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਕੀ ਮਿਲਿਆ, ਕਈਆਂ ਨੇ ਇਸ ਨੂੰ ਹੀ ਵੱਡਾ ਮੁੱਦਾ ਬਣਾ ਲਿਆ। ਕਿਸੇ ਵੀ ਦੇਸ਼ ਦਾ ਪ੍ਰਧਾਨ ਮੰਤਰੀ ਜਦੋਂ ਆਪਣੇ ਦੇਸ਼ ਦੇ ਕਿਸੇ ਕਲਾਕਾਰ ਨੂੰ ਮਿਲੇ ਤਾਂ ਇਹ ਇੰਨੀ ਵੱਡੀ ਗੱਲ ਨਹੀਂ ਹੈ। ਕਲਾਕਾਰ ਸਭ ਦੇ ਸਾਂਝੇ ਹੁੰਦੇ ਨੇ। ਨਿੰਦਣ ਵਾਲੇ ਕਹੀ ਜਾ ਰਹੇ ਨੇ ਕਿ ਦਿਲਜੀਤ kisan morcha ਵਿੱਚ ਹੁਣ ਤੱਕ ਕਿਉਂ ਨਹੀਂ ਆਇਆ। ਕਈ ਪ੍ਰਧਾਨ ਮੰਤਰੀ ਨੂੰ kisan ਅਤੇ ਕਿਸਾਨ ਨੇਤਾ dallewal ਨਾ ਦਿਸਣ ਦੀ ਗੱਲ ਕਰ ਰਹੇ ਨੇ। ਕਈਆਂ ਨੇ ਤਾਂ ਦਿਲਜੀਤ ਦੋਸਾਂਝ ਦੇ ਸਿਆਸਤ ਵਿੱਚ ਆਉਣ ਦੀ ਵੀ ਭਵਿੱਖਬਾਣੀ ਕਰ ਦਿੱਤੀ ਹੈ। ਸਰਵਣ ਸਿੰਘ ਪੰਧੇਰ ਨੂੰ ਦੇਖੋ, ਉਹ ਦਿਲਜੀਤ ਦੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਸਮੇਂ ਪਾਏ ਕਾਲੇ ਰੰਗ ਦੇ ਕੱਪੜਿਆਂ ਨੂੰ ਹੀ ਉਭਾਰੀ ਜਾ ਰਹੇ ਨੇ।
आज जो ਦਿਲਜੀਤ ਦੋਸਾਂਝ जी के बारे में कहा जा रहा है, वो देश के प्रधानमंत्री से मिले हैं, लेकिन क्या उन्होंने जो काले कपड़े पहने हैं, ये देश के kisan मजदूर के साथ जो जुल्म हो रहा उसका प्रतीक था? हम तो चाहते हैं अगर पंजाब का कोई बेटा जो कुछ उन्होंने उनको पंजाबियत ने दिया है, इतना बड़ा इंटरनेशनल उसका नाम है, उनको जरूर kisan आंदोलन के बारे में बोलना चाहिए।
ਸਰਵਣ ਸਿੰਘ ਪੰਧੇਰ ਇਕਲੌਤੇ kisan ਆਗੂ ਨਹੀਂ ਜਿਹੜੇ ਦਿਲਜੀਤ ਦੋਸਾਂਝ ਦੇ ਮੁੱਦੇ ਉੱਤੇ ਗੱਲ ਕਰ ਰਹੇ ਨੇ। ਹੋਰ ਵੀ ਕਈ ਆਗੂਆਂ ਨੇ ਆਪੋ ਆਪਣੀ ਰਾਏ ਇਸ ਬਾਰੇ ਪ੍ਰਗਟ ਕੀਤੀ ਹੈ। khanauri ਮੋਰਚੇ ਤੋਂ ਹੀ ਇਸ kisan ਆਗੂ ਨੂੰ ਵੀ ਸੁਣ ਲਓ ਜਿਹੜੇ ਦਿਲਜੀਤ ਦੋਸਾਂਝ ਦੀ ਪ੍ਰਧਾਨ ਮੰਤਰੀ modi ਨਾਲ ਮੁਲਾਕਾਤ ਬਾਰੇ ਕੁਝ ਹਟਵੀਂ ਰਾਏ ਰੱਖਦੇ ਨੇ।
बड़ा मुद्दा उछाला जा रहा है कि ਦਿਲਜੀਤ ਦੋਸਾਂਝ देश के प्रधानमंत्री नरेंद्र modi से मुलाकात करके आए हैं, लेकिन आप सबको ये समझना चाहिए कि वो एक पॉलिटिकल एंगल से हो रही है या एक पंजाब के कलाकार से देश के प्रधानमंत्री मुलाकात कर रहे हैं, जबकि आपके हीरो jagjit singh dallewal पिछले अठतीस दिनों से मरण अनशन पर हैं। आपके हीरो ये लोग हैं जो लंगरों में बैठे हैं, जो खाना बना रहे हैं, जो ग्यारह महीने से आपके हकों की आवाज़ बुलंद कर रहे हैं। असल में क्या है कि पंजाब के नैरेटिव को बदनाम करने की कोशिश की जा रही है। देश के प्रधानमंत्री अदाकार तैमूर के पिता सैफ अली खान से मुलाकात करते हैं, अक्षय कुमार को इंटरव्यू देते हैं, देश के मीडिया के सामने कोई बात नहीं रखते, देश के किसानों से बात नहीं करते, देश के नौजवानों से बात नहीं करते, देश के आदिवासियों से बात नहीं करते। वो सीधा सीधा एक पॉलिटिकल नैरेटिव बनाते हैं ताकि हमें अंदर फूट डालो और राज करो की नीति। लेकिन आपको देखना चाहिए कि एक बड़े कलाकार, पंजाबी कलाकार बब्बू मान, वो मोर्चे पर जाते हैं। पर इसके साथ सबसे अहम बात है कि बजरंग दल रंजीत बावा का शो कैंसिल करवा देता है हिमाचल के अंदर। वो एक बड़ा नैरेटिव है। असल में पंजाब को ही एक टारगेट बेस्ड करके किया जा रहा है, जबकि मैं haryana से हूँ और एमएसपी की डिमांड पूरे देश के किसानों की मांग है। ये एक पॉलिटिकल स्टंट है, इससे ऊपर और कुछ नहीं।
ਸੋਚਣ ਵਾਲੀ ਗੱਲ ਇਹ ਹੈ ਕਿ ਵੱਡੇ ਕਿਸਾਨ ਸੰਘਰਸ਼ ਅਤੇ ਵੱਡੀਆਂ ਮੰਗਾਂ ਦਰਮਿਆਨ ਦਿਲਜੀਤ ਦੋਸਾਂਝ ਦਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਮਿਲਣਾ ਕੀ ਸੱਚਮੁੱਚ ਇੰਨਾ ਵੱਡਾ ਮੁੱਦਾ ਹੈ? ਅਸਲ ਵਿੱਚ ਜ਼ੋਰ ਇਸ ਗੱਲ ਉੱਤੇ ਦੇਣਾ ਬਣਦਾ ਹੈ ਕਿ skm ਦੇ ਦੋਵੇਂ ਧੜੇ ਅਤੇ ਸਮੁੱਚੀਆਂ ਕਿਸਾਨ ਜਥੇਬੰਦੀਆਂ ਐਮਐਸਪੀ ਸਮੇਤ ਹੋਰਨਾਂ ਕਿਸਾਨੀ ਮੁੱਦਿਆਂ ਉੱਤੇ ਇਕਜੁੱਟ ਹੋ ਕੇ ਲੜਨ ਅਤੇ ਪਹਿਲੇ ਸੰਘਰਸ਼ ਵਾਂਗ ਜਿੱਤ ਪ੍ਰਾਪਤ ਕਰਨ।